ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਟੌਪ ਬਰੀਡ ਝੋਟੀ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂ ਠੀਕ ਹੈ ਬਾਈ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਂ ਜੀ ਬਲਦੇਵ ਸਿੰਘ ਜੀ, ਪਿੰਡ ਤਲਵੰਡੀ ਤੇ ਜ਼ਿਲ੍ਹਾ ਬਰਨਾਲਾ ਜੀ, ਨੇੜੇ ਭਦੌੜ ਆ ਜੀ, ਤਹਿਸੀਲ ਤਪਾ।
ਹੂੰ ਠੀਕ ਆ। ਤਹਿਸੀਲ ਤਪਾ। ਹਾਂਜੀ, ਨੇੜੇ ਪਿੰਡ ਭਦੌੜ ਆ ਗਿਆ, ਅਲਕੜਾ, ਸੈਦੋ।
ਭਦੌੜ, ਹਾਂ, ਇਧਰੋਂ ਅਲਕੜਾ, ਇਧਰੋਂ ਸੈਦੋ, ਭਾਗੀ ਕੇ ਤੇ ਇਹ ਮੱਜੂ ਕੇ।
ਹਾਂਜੀ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਠੀਕ ਹੈ ਜੀ।
ਹਾਂਜੀ, ਇਹ ਲਾਸਟ ਪਿੰਡ ਹੈ ਜੀ ਬਰਨਾਲਾ ਜ਼ਿਲ੍ਹੇ ਦਾ।
ਇਹ ਪਿੰਡ ਬਾਈ ਨੂੰ ਬਾਈ ਨੇੜੇ। ਠੀਕ ਆ।
ਹਾਂਜੀ ਹਾਂਜੀ।
ਇਹ ਪਿੰਡ ਬਾਈ ਨੂੰ ਬਾਈ ਨੇੜੇ ਰਹਿ ਜਾਂਦੇ ਆ। ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਛਿਆਸੀ ਜੀ ਗਿਆਰਾਂ ਜ਼ੀਰੋ ਚੁਰਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਬਾਈ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹ ਪਰਸੋਂ ਸੂਈ ਹੈ ਜੀ, ਮਗਰ ਮਗਰ ਕੱਟੀ ਹੈ ਜੀ।
ਕਦੋਂ ਸੂਈ ਹੈ ਜੀ ਇਹ? ਪਰਸੋਂ ਸੂਈ ਆ, ਮਗਰ ਕੱਟੀ ਆ ਗਈ।
ਹਾਂਜੀ, ਹਾਂ ਬੱਚਾ ਬੜਾ ਪਿਆਰਾ ਜੀ।
ਬੱਚਾ ਆ ਗਿਆ ਜੀ।
ਹਾਂਜੀ
ਹੂੰ, ਬੱਚਾ ਬਾਈ ਮਗਰ ਆ ਗਿਆ ਤੇ ਕੱਟੀ ਕਰਮ ਵਾਲੀ, ਤੇ ਕੱਟੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਬੱਚਾ ਪਾਇਆ ਜੀ, ਹਨਾ?
ਹਾਂਜੀ ਹਾਂਜੀ, ਬਹੁਤ ਸੋਹਣਾ ਬੱਚਾ ਜੀ।
ਤੇ ਕਿੰਨਾ ਕੁ ਹੁਣ ਇਹਦੇ ਥੱਲੇ ਬੋਲਾ ਹਾਜ਼ਰ ਹੈ ਜੀ?
ਇਹਦਾ ਬੋਲਾ ਆਪਾਂ ਦਸ ਕਿਲੋ ਕੱਢਿਆ ਜੀ, ਇਹ ਚੌਦਾਂ ਕਿਲੋ ਦੁੱਧ ਦੇ ਦੂਗੀ ਜੀ ਆਰਾਮ ਨਾਲ।
ਠੀਕ ਆ,
ਬਾਰਾਂ ਕਿਲੋ ਉਹਨਾਂ ਨੇ ਦੱਸਿਆ ਜਿਹਨਾਂ ਤੋਂ ਆਪਾਂ ਲਈ ਆ, ਕਹਿੰਦੇ ਬਾਰਾਂ ਕਿਲੋ ਦਿੱਤਾ ਪਿਛਲੇ ਪਿਛਲੇ ਸਾਲ ਇਹਨੇ ਦੁੱਧ।
ਠੀਕ ਆ, ਠੀਕ ਆ।
ਬਾਕੀ ਸੀਲ ਸਾਊ ਬਹੁਤ ਹੈ ਜੀ, ਕੋਈ ਧਾਰ ਦਾ ਸਰਲਾ ਨਹੀਂ, ਕੋਈ ਭਾਰ ਨਹੀਂ ਜੀ।
ਹੂੰ, ਤੇ ਵੀ ਚੋਣ ਚਵਾ ਪੂਰਾ ਵਧੀਆ ਜੀ।
ਚੌਣ ਸੁਭਾਅ ਪੂਰਾ ਵਧੀਆ ਜੀ, ਟੌਪ ਦਾ ਜੀ।
ਠੀਕ ਆ।
ਹਾਂਜੀ
ਚੋਣ ਚਵਾ ਬਾਈ ਕਹਿੰਦੇ ਬਾਈ ਇੱਕ ਨੰਬਰ ਆ ਗਿਆ। ਬਾਕੀ ਜੇ ਕੱਦ ਕਾਠ ਦੀ ਗੱਲ ਕਰੀਏ, ਬਹੁਤ ਸੋਹਣਾ ਕੱਦ ਕਾਠ ਹੈਗਾ, ਸਿੰਗ ਬਹੁਤ ਚੰਗਾ ਆ ਗਿਆ ਜੀ, ਹਨਾ?
ਹਾਂਜੀ ਹਾਂਜੀ, ਪੂਰੀ ਪਲੀ ਵੀ ਹੈ ਜੀ।
ਹੂੰ, ਸਿੰਗਾਂ ਦਾ ਬਾਈ ਸਾਈਜ਼ ਚੈੱਕ ਕਰ ਸਕਦੇ ਹੋ, ਨਾਲੋਂ ਸਿੰਗ ਮੋੜੇ, ਮੰਨ ਕੇ ਚੱਲੋ ਵੀ ਤਾਰੀਫ ਕਰਨ ਵਾਲੀ ਵੀ ਆ, ਹਨਾ ਝੋਟੀ, ਜੇ ਸਾਰੀ ਗੱਲ ਕਰੀਏ ਨਾ।
ਹਾਂਜੀ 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 ਹਾਂਜੀ
ਸਿੰਗਾਂ ਦੀ ਕੁਆਲਿਟੀ, ਫੇਸ ਵਗੈਰਾ, ਮੱਥਾ ਮੁੱਥਾ ਕਰਮ ਵਾਲੀ ਦਾ ਬਹੁਤ ਪਿਆਰਾ ਆ ਗਿਆ, ਸੋਹਣੇ ਰੰਗ ਰੂਪ ਚ।
ਹਾਂਜੀ
ਬਾਕੀ ਥਣ ਆਪਾਂ ਤੁਹਾਨੂੰ ਚੈੱਕ ਕਰਾਉਣਾ, ਥੋੜਾ ਜਿਹਾ ਬਾਈ ਡਰੂਗੀ ਜ਼ਰੂਰ ਕੈਮਰੇ ਤੋਂ।
ਹਾਂਜੀ
ਲੈ ਬਾਈ ਚੈੱਕ ਕਰ ਸਕਦਾ, ਥਣ ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਤੇ ਕਹਿ ਸਕਦੇ ਕੱਲਾ ਕੱਲਾ ਥਣ ਲੱਗਿਆ ਵਗਾ। ਹੁਣ ਚ ਬਾਈ ਹੋਈ ਹੋਊ ਜੀ ਸਵੇਰ ਦੀ, ਹਨਾ?
ਹਾਂ, ਸਵੇਰ ਦੀ ਹੋਈ ਆ ਤਾਂ ਭਾਵੇਂ ਗਾਂ ਨੂੰ ਚੋਈ ਚਲੋ, ਬਹੁਤ ਸਾਊ ਹੈ ਜੀ।
ਠੀਕ ਆ।
ਹਾਂ ਹਾਂਜੀ,
ਬਾਈ ਕਹਿੰਦੇ ਕਹਿੰਦੀ ਕੁਛ ਨਹੀਂ, ਭਾਵੇਂ ਬਾਈ ਗਾਵਾਂ ਕੋਈ ਚੋਈ ਚਲੋ, ਕੋਈ ਚੱਕਰ ਹੀ ਨਹੀਂਗਾ। ਖੋਲਿਓ ਬਾਈ ਮਾੜੀ ਜਿਹੀ, ਤੋਰ ਦਿਓ ਖੋਲ ਕੇ। ਬਾਕੀ ਸਾਊ ਸੀਲ ਫੁੱਲ ਆ ਗਈ, ਬੱਚਾ ਵੀ ਇਹਦੇ ਮਗਰ ਕੱਟੀ ਆ ਗਈ, ਕੱਟੀ ਵੀ ਕਰਮ ਵਾਲੇ ਨੇ ਬਹੁਤ ਚੰਗੀ ਪਾਈ ਹੈਗੀ। ਤੋਰਾ ਤਾਰਾ ਆਪਾਂ ਤੁਹਾਨੂੰ ਕਰਵਾ ਦਿੰਦੇ ਚੈੱਕ ਇਹਦਾ ਕਰਮ ਵਾਲੀ ਤੇ, ਲੈ ਚੈੱਕ ਕਰ ਸਕਦੇ। ਤੇ ਲੇਵਾ ਕਿਵੇਂ ਤਿਆਰ ਕਰਦੇ ਸ਼ਾਮ ਨੂੰ ਫਿਰ?
ਲੇਵਾ ਸਾਹਿਬ ਨੂੰ ਵਧੀਆ ਤਿਆਰ ਕਰੀ ਹੁੰਦੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ, ਬਾਕੀ ਇਹਦੀ ਸੇਵਾ ਸੁਵਾ ਬਿਲਕੁਲ ਹੀ ਨਹੀਂ ਹੋਈ,
ਲੇਵਾ ਬਾਈ ਕਹਿੰਦੇ ਬਾਈ ਸ਼ਾਮ ਨੂੰ। ਹੂੰ, ਬਾਕੀ ਪਿੱਛੇ ਤੋਂ ਵੀ ਲੇਵੇ ਦੀ ਗੱਲ ਕਰੀਏ, ਬਹੁਤ ਸੋਹਣਾ ਆ ਗਿਆ ਲੇਵਾ, ਮੂਹਰੋਂ ਵੀ ਕਰਮ ਵਾਲੇ ਦਾ ਬਹੁਤ ਸੋਹਣਾ ਗੱਲ, ਫੀਟਿੰਗ ਵਾਲਾ ਲੇਵਾ ਕਹਿ ਸਕਦੇ।
ਥਣ ਥੁਣ ਬਹੁਤ ਵਧੀਆ ਜੀ।
ਸਹੀ ਗੱਲ, ਥਣ ਥੁਣ ਫੁੱਲ ਚੰਗਾ ਲੱਗਿਆ ਵਗਾ। ਬਾਕੀ ਬਾਈ ਹੁਣ ਟਾਈਮ ਵੀ ਤੁਹਾਨੂੰ ਆਪਾਂ ਦੱਸ ਹੀ ਦਿੰਦੇ ਆ ਵੀ ਕਿੰਨੇ ਕੁ ਵਜੇ ਦਾ ਟਾਈਮ ਹੁੰਦਾਗਾ। ਟਾਈਮ ਸਾਢੇ ਕੁ ਬਾਰਾਂ ਦਾ ਟਾਈਮ ਹੁੰਦਾਗਾ ਬਾਈ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਬਾਈ ਕਹਿੰਦੇ ਬਹੁਤ ਸੋਹਣਾ ਆਰਡਰ ਤਿਆਰ ਕਰਦੇ ਆ, ਕਿਉਂਕਿ ਸ਼ਾਮ ਤੱਕ ਇਹਨੇ ਲੇਵਾ ਕਰਮ ਵਾਲੀ ਨੇ ਭਰ ਲੈਣਾ ਗਾ।
ਹਾਂਜੀ
ਬਾਕੀ ਬਾਈ ਨੇ ਚਵਾਈ ਵੀ ਚੰਗੀ ਦੱਸੀ ਆ, ਬਾਈ ਕਹਿੰਦੇ ਮੋਟੀ ਚਵਾਈ ਆ, ਸੋਹਣਾ ਇਹਨੂੰ ਚੋਣ ਲੱਗਿਆ ਵਾ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਨੇ।
ਤੇ ਮੁੱਲ ਬਾਈ ਇਹਦਾ ਕੀ ਰਹੂਗਾ ਫਿਰ?
ਮੁੱਲ ਦਾ ਮੋਬਾਈਲ ਤੇ ਦੱਸ ਦਿਆਂਗੇ ਜੀ।
ਮੁੱਲ ਜਾਇਜ਼ ਹੀ ਰਹੂ ਜਮਾ?
ਹਾਂ, ਮੁੱਲ ਜਾਇਜ਼ ਰਹੂਗਾ ਜੀ, ਮਾਨਦਾਨ ਕਰਾਂਗੇ ਜੀ।
ਠੀਕ ਹੈ। ਹੂੰ ਬਾਈ ਕਹਿੰਦੇ ਮਾਣ ਤਾਣ ਕਰ ਦਿਆਂਗੇ ਬਾਈ, ਤੇ ਮੁੱਲ ਇਹਦਾ ਜਿਹੜਾ ਰਹੂਗਾ ਜਮਾ ਜਾਇਜ਼ ਰਹੂਗਾ।
ਹਾਂਜੀ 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 ਬਿਲਕੁਲ।
ਜੇ ਕਿਸੇ ਵੀ ਵੀਰ ਨੂੰ ਝੋਟੀ ਆਵੇ ਪਸੰਦ, ਬਾਈ ਨਾਲ ਬਾਈ ਕਰਿਓ ਕੰਟੈਕਟ।
ਹਾਂਜੀ, ਘਰੇ ਚੋਣ ਵਾਲੀ ਰੱਖਣ ਵਾਲੀ ਜੀ।
ਹੂੰ ਠੀਕ ਹੈ ਬਾਈ, ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ।